ਮੇਰਾ ਨਾਮ ਨਰਿੰਦਰ ਕੁਮਾਰ ਨਾਥੀ ਹੈ ਜੀ।
ਕੀ ਮਾਮਲਾ ਕੀ ਹੈ ਸਾਰਾ ਇਹ?
ਮਾਮਲਾ ਇਹ ਹੈ ਜੀ, ਇੱਕ ਨਾ ਸਾਈਟ ਤੋਂ ਪਾਰਸਲ ਬੁੱਕ ਕਰੇ ਸੀਗੇ, ਜੋ ਕਿ ਸਾਈਟ ਤੇ ਦੱਸਿਆ ਗਿਆ ਸੀ ਵੀ ਕੈਮਰਾ ਵਾ 1699 ਰੁਪਏ ਦਾ ਜੀ। ਤੇ ਅਸੀਂ ਪਿਛਲੀ ਵਾਰ ਮੰਗਾਇਆ ਤੇ ਜਿਹਦੇ ਵਿੱਚ ਆ ਡਿਲੀਵਰੀ ਬੁਆਏ ਆ, ਇਹ ਸਾਨੂੰ ਪਾਰਸਲ ਦੇ ਕੇ ਚਲਿਆ ਗਿਆ ਜੀ। ਤੇ ਅਸੀਂ ਪਾਰਸਲ ਜਦੋਂ ਖੋਲ੍ਹਿਆ ਤਾਂ ਉਹਦੇ ਵਿੱਚ ਆਹ ਨਿਕਲਿਆ, ਇਹ ਨੀਰਾ ਪਾਣੀ ਹੈ ਜੀ। ਆ ਤੁਹਾਨੂੰ ਮੈਂ ਦਿਖਾਨਾ ਵਾ, ਆ ਦੇ ਇਹ ਨੀਰਾ ਪਾਣੀ ਜੀ।
ਤੇ 1699 ਦਾ ਤੁਸੀਂ ਪਾਰਸਲ ਮੰਗਾਇਆ?
ਹਾਂਜੀ, 1699 ਦਾ ਮੰਗਾਇਆ।
ਜੀ।
ਤੇ ਜਿਹਦੇ ਵਿੱਚ ਪਾਣੀ ਦੀਆਂ ਆਹ ਦੋ ਬੋਤਲਾਂ ਨਿਕਲੀਆਂ। ਦੂਜੀ ਬੋਤਲ ਆ ਹੈ ਜੀ, ਇਹਦੇ ਵਿੱਚ ਵੀ ਸੇਮ ਆ ਦੇਖੋ ਪਾਣੀ ਹੈ ਜੀ।
ਪਾਣੀ ਹੈ।
ਹਾਂਜੀ, ਸੇਮ ਅੱਜ ਹੀ ਅਸੀਂ ਦੋ ਪਾਰਸਲ ਮੰਗਾਏ 1699 ਦੇ, ਉਹਨਾਂ ਦੇ ਵਿੱਚ ਵੀ ਸੇਮ ਉਹੀ ਚੀਜ਼ ਜੋ ਕਿ ਡਿਲੀਵਰੀ ਬੁਆਏ ਆਇਆ ਜੀ, ਆ ਇਹਦੇ ਹੱਥ ਦੇ ਵਿੱਚ ਨੇ। ਆਹ ਦੇਖੋ, ਪਤਾ ਲੱਗ ਰਿਹਾ ਸੇਮ, ਇਹ ਮੰਨ ਰਿਹਾ ਇਸ ਚੀਜ਼ ਨੂੰ ਵੀ ਹਾਂ ਲੋਕਾਂ ਨਾਲ ਇਦਾਂ ਠੱਗੀ ਹੁੰਦੀ ਆ, ਵੀ ਬੜੇ ਲੋਕਾਂ ਨਾਲ ਹੋਈ ਆ। ਤੇ ਪਰ ਸਾਡੇ ਨਾਲ ਤਾਂ ਠੱਗੀ ਹੋ ਚੁੱਕੀ ਹੈ ਪਹਿਲਾਂ ਹੀ ਜੀ। ਅੱਜ ਤਾਂ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਵਾ ਵੀ ਇਦਾਂ ਦੇ।
ਤੇ ਤੁਸੀਂ ਕਿਹੜੀ ਸਾਈਟ ਤੋਂ ਜਿਹੜਾ ਇਹ ਆਰਡਰ ਕੀਤਾ ਸੀ ਪਾਰਸਲ? ਕੀ ਮੰਗਾਇਆ ਕੀ ਸੀ ਵੈਸੇ ਤੁਸੀਂ?
ਇਹ ਵੈਸੇ ਕੈਮਰਾ ਸੀਗਾ ਜੀ।
ਤੇ ਕਿਹੜੀ ਸਾਈਟ ਤੋਂ ਤੁਸੀਂ ਆਰਡਰ ਕੀਤਾ ਸੀ?
ਇਹ ਆਨਲਾਈਨ ਸੀਗੀ, ਛੋਟੇ ਭਰਾ ਨੇ ਮਤਲਬ ਕਿ ਕੀਤਾ ਸੀਗਾ ਜੀ।
ਸਾਈਟ ਕੋਈ ਪਤਾ ਹੈ ਕਿ ਨਹੀਂ ਪਤਾ? ਆਨਲਾਈਨ ਸਾਈਟ?
ਆਨਲਾਈਨ ਸੀਗੀ ਜੀ।
ਚਲੋ, ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੇ ਨਾਲ ਠੱਗੀ ਹੋਈ ਹੈ?
ਹਾਂਜੀ।
ਕੋਈ ਤੁਸੀਂ ਸ਼ਿਕਾਇਤ ਕੀਤੀ ਹੈ ਪੁਲਿਸ ਦੇ ਵਿੱਚ?
ਸ਼ਿਕਾਇਤ ਜੀ ਹੁਣ ਕਰਨੀ ਅਸੀਂ ਤੇ ਬਾਕੀ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਇਸ ਚੀਜ਼ ਤੋਂ ਵੀ ਇਦਾਂ ਦੀ ਸਾਈਡਾਂ ਤੋਂ ਜਿਹੜੇ ਫੇਕ ਨੇ ਇਹਨਾਂ ਤੋਂ ਬਚੋ।
ਕੀ ਨਾਮ ਹੈ ਤੁਹਾਡਾ?
ਸਚਿਨ ਕੁਮਾਰ।
ਕੀ ਕਰਦੇ ਹੋ ਤੁਸੀਂ?
ਡਿਲੀਵਰੀ ਬॉय ਦਾ ਕੰਮ ਸਰ।
ਕਿਹੜੀ ਕੰਪਨੀ ਦੇ ਵਿੱਚ?
ਏਕਾਤ।
ਤੇ ਇਹਨਾਂ ਦਾ ਆਰੋਪ ਹੈ ਕਿ ਤੁਸੀਂ ਪਹਿਲਾਂ ਵੀ ਇਹਨਾਂ ਨੂੰ ਕੋਈ ਡਿਲੀਵਰੀ ਜਿਹੜਾ ਸਮਾਨ ਕਰਕੇ ਗਏ ਹੋ, ਮੰਗਾਇਆ ਤਾਂ ਉਹਦੇ ਵਿੱਚ ਕੈਮਰਾ ਸੀ ਤੇ ਨਿਕਲ ਰਹੀਆਂ ਪਾਣੀ ਦੀਆਂ ਬੋਤਲਾਂ। ਅੱਜ ਵੀ ਤੁਸੀਂ ਜਦੋਂ ਡਿਲੀਵਰੀ ਕਰਨ ਆਏ ਹੋ ਤਾਂ ਇਹਨਾਂ ਨੇ ਤੁਹਾਨੂੰ ਫੜ ਲਿਆ। ਤੇ ਦੱਸੋ ਕੀ ਕਾਰਨ ਕੀ ਹੈ, ਮਾਮਲਾ ਕੀ ਹੈ ਸਾਰਾ?
ਬੋਲੋ ਵੀਰ, ਮਾਮਲਾ ਕੀ ਹੈ ਸਾਰਾ?
ਸੋ ਮੈਂ ਤੁਹਾਨੂੰ ਵੀ
ਹਾਂ ਸਰ, ਫੇਸਬੁੱਕ ਜਾਂ ਇੰਸਟਾਗ੍ਰਾਮ ਤੋਂ ਮੰਗਾਈ ਹੋਈ ਪਾਰਸਲ ਹੈਗਾ ਨਾ ਸਰ, ਇਹਦੀ ਕੋਈ ਗਰੰਟੀ ਨਹੀਂ। ਅਗਰ ਇਹ ਪੈਕਿੰਗ ਇਹਦੀ ਖੁੱਲੀ ਹੁੰਦੀ ਤਾਂ ਮੇਰਾ ਕਸੂਰ ਸੀਗਾ।
ਮੁੰਡਾ ਬੋਲ ਨਹੀਂ ਪਾ ਰਿਹਾ। ਉਹਦੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ ਤੋਂ ਦੇਖ ਕੇ ਕੋਈ ਪਾਰਸਲ ਮੰਗਾਓਗੇ ਤਾਂ ਤੁਹਾਡੇ ਨਾਲ ਇਦਾਂ ਹੀ ਹੋਏਗਾ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਸਰ।
ਚਲੋ, ਤੁਹਾਡੇ ਨਾਲ ਤੁਹਾਡਾ ਕੋਈ ਸੀਨੀਅਰ ਵੀ ਇੱਥੇ ਆਇਆ ਹੋਇਆ?
ਹਾਂਜੀ।
ਆਏ ਨੇ ਇਹਨਾਂ ਦੇ ਹੋਰ ਬੁਲਾਏ ਨੇ ਜੀ ਫੋਨ ਕਰਕੇ। ਹੋਰ ਜਦੋਂ ਇਹ ਪਤਾ ਲੱਗਿਆ ਵੀ ਇਹ ਪਾਰਸਲ ਨਾਲ ਵੀ ਸਾਡੇ ਠੱਗੀ ਹੋ ਰਹੀ ਆ, ਅਸੀਂ ਇਹਨਾਂ ਨੂੰ ਕਿਹਾ ਆਪਣਾ ਸੀਨੀਅਰ ਬੁਲਾਓ। ਫਿਰ ਇਹਨਾਂ ਨੇ ਆਪਣਾ ਸੀਨੀਅਰ ਬੁਲਾਇਆ, ਜਿਨ੍ਹਾਂ ਦਾ ਨਾਮ ਦੀਪਕ ਆ, ਮੌਜੂਦਾ ਨੇ। ਇਹਦੇ ਵਿੱਚ ਪਾਣੀ ਨਿਕਲਿਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਦੀਪਕ ਚੌਧਰੀ।
ਜੀ।
ਮੈਂ ਈ ਕਾਰਡ 'ਚ ਕੰਮ ਕਰਦਾ, ਸੁਪਰਵਾਈਜ਼ਰ ਹਾਂ ਇਹ ਡਿਲੀਵਰੀ ਬॉय ਦਾ।
ਜੀ।
ਤੇ ਅਸੀਂ ਪਹਿਲਾਂ ਹੀ ਅਵੇਅਰ ਕਰਕੇ ਭੇਜਦੇ ਹਾਂ ਮੁੰਡਿਆਂ ਨੂੰ ਕਿ ਕੋਈ ਵੀ ਤੁਸੀਂ ਪਾਰਸਲ ਲੈ ਕੇ ਜਾਂਦੇ ਹੋ ਇਹੋ ਜਿਹਾ ਜਿਹੜਾ ਸਾਈਟ ਤੋਂ ਬੁੱਕ ਹੁੰਦਾ ਹੈ, ਫੇਕ ਸਾਈਟਾਂ ਤੋਂ, ਤੁਸੀਂ ਕਸਟਮਰ ਨੂੰ ਪਹਿਲਾਂ ਹੀ ਅਵੋਇਡ ਕਰਨਾ ਹੈ ਕਿ ਸਰ, ਇਹ ਪਾਰਸਲ ਤੁਹਾਡਾ ਫੇਕ ਹੁੰਦਾ ਹੈ ਤੇ ਤੁਸੀਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਨਾ ਲਓ ਤੇ ਅੱਗੇ ਤੋਂ ਨਾ ਮੰਗਾਓ, ਇਹੋ ਜਿਹੀ ਗਲਤੀ ਨਾ ਹੋਵੇ ਤੁਹਾਡੇ ਤੋਂ।
ਇਹ ਕਿਹੜੀ ਸਾਈਟ ਤੋਂ ਜਿਹੜਾ ਪਾਰਸਲ ਹੈ ਜਿਹਦੇ ਕਰਕੇ ਅੱਜ
ਇਹਦੀ ਵੀਰੇ ਕੋਈ ਜੈਨੂਇਨ ਸਾਈਟ ਨਹੀਂ ਹੁੰਦੀ ਹੈ। ਇੰਸਟਾਗ੍ਰਾਮ, ਫੇਸਬੁੱਕ ਤੇ ਫੇਕ ਸਾਈਟਾਂ ਚੱਲਦੀਆਂ ਨੇ। ਆਪਾਂ ਨੂੰ ਐਡਾਂ ਦਿਖਾਈਆਂ ਜਾਂਦੀਆਂ ਕਿ ਚੀਜ਼ ਬਹੁਤ ਵਧੀਆ ਹੈ, ਆਪਾਂ ਦੇਖ ਕੇ ਮੰਗਾ ਲੈਂਦੇ ਆ। ਮੁੜ ਕੇ ਉਹ ਚੀਜ਼ ਅੱਗੇ ਤੋਂ ਅੱਗੇ ਵੱਧ ਕੇ ਖਰਾਬ ਹੀ ਨਿਕਲਦੀ ਹੈ, ਕਦੇ ਉਹ ਚੀਜ਼ ਸਹੀ ਨਿਕਲੀ ਨਹੀਂ ਹੈਗੀ।
ਕਿੰਨੇ ਕੁ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਆ?
ਵੀਰੇ, ਮੇਰੇ ਕੋਲ ਆਲਮੋਸਟ 25 ਤੋਂ 20 ਮੁੰਡੇ ਕੰਮ ਕਰਦੇ ਨੇ। ਤੇ ਹਰ ਇੱਕ ਮੁੰਡੇ ਨੂੰ ਮੈਂ ਇਹੀ ਚੀਜ਼ ਸਮਝਾ ਕੇ ਭੇਜਦਾ ਕਿ ਅੱਗੇ ਜਾ ਕੇ ਕਿਸੇ ਕਸਟਮਰ ਨੂੰ ਪ੍ਰੋਬਲਮ ਨਾ ਹੋਵੇ, ਇਹ ਚੀਜ਼ ਪਹਿਲਾਂ ਅਵੇਅਰ ਕਰਦੀਂ। ਜੇ ਕਸਟਮਰ ਬਾਹਲਾ ਕਹਿੰਦਾ ਹੈ ਤੇ ਕਸਟਮਰ ਨੂੰ ਦਿਖਾ ਕੇ ਮੋੜ ਦੀਂ ਵਾਪਸ।
ਤੇ ਐਦਾਂ।